ਜਲੰਧਰ ਵਿਖੇ ਨੀਤੀ ਆਯੋਗ ਅਧੀਨ ਕੰਮ ਕਰ ਰਹੀ ਸੰਸਥਾ ਐਂਟੀ ਕਰਾਈਮ ਤੇ ਐਂਟੀ ਕੁਰੱਪਸ਼ਨ ਨੈਸ਼ਨਲ ਵੱਲੋਂ ਕਮੇਟੀ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ 'ਚ ਕਮੇਟੀ ਦੇ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਨੇ ਕਿਹਾ ਕਿ ਬਹੁਤ ਜਲਦ ਐਸੋਸੀਏਸ਼ਨ ਦੇ ਹੋਰ ਵੀ ਮੈਂਬਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਵੇਗਾ। ਹੁਣ ਇਹ ਪੂਰੇ ਭਾਰਤ 'ਚ ਆਪਣੀਆਂ ਸੇਵਾਵਾਂ ਦੇਣ ਲਈ ਤਿਆਰ ਹਨ ਤੇ ਇਸ ਮੌਕੇ ਆਮ ਆਦਮੀ ਦੇ ਮੁੱਖ ਜੋਗਿੰਦਰਪਾਲ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਜਲੰਧਰ ਤੋਂ ਦੇਵਰਾਜ ਦੀ ਰਿਪੋਰਟ।
ਅੱਜ ਜਿਹੜੀ ਮੀਟਿੰਗ ਹੈ, ਅਸੀਂ ਇੱਥੇ ਬੁਲਾਈ ਹੈ, ਉਹਦੇ ਵਿੱਚ ਸਾਡੇ ਸਾਰੇ ਮੈਂਬਰ ਸਾਹਿਬਾਨ ਆਏ ਹਨ। ਮੈਂ ਉਹਨਾਂ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ ਵੀ ਬੁਲਾਉਣਾ ਤੇ ਸਾਰਿਆਂ ਨੂੰ ਜੀ ਆਇਆਂ ਵੀ ਕਹਿਣਾ ਕਿ ਅਸੀਂ ਇਹ ਸਾਡੀ ਜਿਹੜੀ ਟੀਮ ਹੈ, ਸਮੁੱਚੀ ਟੀਮ ਨੇ 3 ਸਾਲ ਪੰਜਾਬ ਦੇ ਵਿੱਚ ਕੰਮ ਕੀਤਾ। ਪੰਜਾਬ ਦੇ ਵਿੱਚ ਅਸੀਂ ਵਧੀਆ ਤਰੀਕੇ ਨਾਲ ਜਿਹੜਾ ਕੰਮ ਕੀਤਾ ਹੈ, ਉਹਦੇ ਨਾਲ ਹੀ ਸਾਨੂੰ ਅੱਜ ਦਿੱਲੀ ਦੇ ਸਟੇਟ ਦੇ ਵਿੱਚ, ਭਾਰਤ ਵਿੱਚ ਸਾਨੂੰ ਜਿਹੜਾ ਹੈ ਨੀਤੀ ਆਯੋਗ ਵਾਲਿਆਂ ਨੇ ਆਪਣਾ ਜਿਹੜਾ ਸਰਟੀਫਿਕੇਟ ਸਾਨੂੰ ਦਿੱਤਾ ਹੈ। ਸਾਡੀ ਜਿਹੜੀ ਇਹ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਹੈ, ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਜਿਹੜੀ ਹੈਗੀ ਹੈ, ਉਹਦਾ ਸਰਟੀਫਿਕੇਟ ਸਾਨੂੰ ਦਿੱਲੀ ਤੋਂ ਮਿਲ ਚੁੱਕਾ ਹੈ। ਥੋੜੇ ਦਿਨਾਂ ਦੇ ਵਿੱਚ ਹੀ ਜਿਹੜੀ ਇਹ ਸਾਡੀ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਹੈ, ਸਰਕਟ ਹਾਊਸ ਦੇ ਵਿੱਚ ਜਿਹੜੇ ਸਾਡੇ ਸਾਰੇ ਵੀਰ ਇੱਥੇ ਆਏ ਹਨ, ਉਹਨਾਂ ਨੇ ਇੱਕ ਨੈਸ਼ਨਲ ਪ੍ਰੈਜ਼ੀਡੈਂਟ ਜਿਹੜੀ ਚੋਣ ਹੈ, ਜਨਰਲ ਸੈਕਟਰੀ, ਵਾਈਸ ਪ੍ਰਧਾਨ, ਸੈਕਟਰੀ ਔਰ ਮੈਂਬਰ ਸਾਹਿਬਾਨ ਸਾਰੇ ਵੱਡੀ ਪੱਧਰ ਤੇ ਜਿਹੜਾ ਸਾਡਾ ਯੂਥ ਹੈ, ਦਿਹਾਤੀ ਹੈ, ਦਿਹਾਤੀ ਦੇ ਪ੍ਰਧਾਨ ਜੀ ਬੈਠੇ ਹਨ। ਮੈਂ ਸਾਰਿਆਂ ਦਾ ਨਾਂ ਲਵਾਂਗਾ ਤੇ ਲੰਮੀ ਚੌੜੀ ਲਿਸਟ ਬਣ ਜਾਣੀ। ਇਸ ਕਰਕੇ ਸਾਰਿਆਂ ਨੂੰ ਅਸੀਂ ਉਸ ਦਿਨ ਸਰਕਟ ਹਾਊਸ ਦੇ ਵਿੱਚ ਹੀ ਪ੍ਰੈਜ਼ੀਡੈਂਟ ਵੀ ਚੁਣਨੇ ਹਨ, ਪੰਜਾਬ ਦੀ ਬਾਡੀ ਵੀ ਚੁਣਨੀ ਹੈ, ਜਿਸ 'ਚ ਨੈਸ਼ਨਲ ਬਾਡੀ ਵੀ ਚੁਣਨੀ ਹੈ। ਮੈਂ ਇਕੱਲਾ ਇਸ ਪਾਰਟੀ ਦੇ ਵਿੱਚ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਦੇ ਵਿੱਚ ਕੰਮ ਨਹੀਂ ਕਰ ਸਕਦਾ।